ਬਾਦਲਾਂ ਦਾ ਸਾਰਾ ਟੱਬਰ ਤਾਂ ਹਾਰ ਗਿਆ ਹੁਣ ਇੱਕ ਰਹਿ ਗਈ ਉਹਦੇ ਵੀ ਜਲਦੀ ਹੀ ਹਾਰ ਪਾਦਵਾਂਗੇ ਇਹ ਸਿਰਫ ਦੂਜਿਆਂ ਦੀ ਇੱਜ਼ਤ ਉਛਾਲਣਾ ਜਾਣਦੇ ਨੇ ਤੇ ਦੂਜਿਆਂ ਦੇ ਘਰ ਦੀ ਅੱਗੇ ਇਹਨਾਂ ਨੂੰ ਲੋੜ ਹੀ ਲੱਗਦੀ ਹੈ ਤੇ ਜਦੋਂ ਆਪ ਦੇ ਘਰ ਲੱਗਦੀ ਹੈ ਤਾਂ ਫਿਰ ਇਹਨਾਂ ਨੂੰ ਸੇਕ ਲੱਗਦਾ ਹੈ ਇਹ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਬਾਦਲ ਪਰਿਵਾਰ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਉਹਨਾਂ ਨੇ ਕੁਝ ਪਲਟਵਾਰ ਵੀ ਕੀਤੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਕੀ ਕਹਿਣਾ ਹੈ ਘਬਰਾਹਟ ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ ਚਲ ਬਹਿ ਤਾਂ ਗਿਆ ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ ਇਹਨਾਂ ਨੂੰ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ ਇਹਨਾਂ ਨੂੰ ਜ਼ਿਲੇ ਵੀ ਚਲਾਉਣੇ ਆ ਗਏ ਤਾਂ ਸਾਰਾ ਕੁਝ ਹੀ ਸਿੱਖ ਗਏ ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ ਆਹੀ ਪੰਗਾ ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਬਾਦਲ ਦਾ ਸਾਰਾ ਟੱਬਰ ਹਾਰ ਗਿਆ ਨਾ ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ બસ ਐਤ ਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ ਬਾਕੀ ਸਾਰਾ ਘਪਰਾ ਰਿਆ ਹੋਇਆ ਹੈ ਭਾਈ ਇੱਕ ਹਾਰ ਹੋਰ ਪਾਉਣਾ ਹੈ ਬਸ ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿੰਮੇਵਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਭਾਈ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਆ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪਦੇ ਆਪ ਦੀ ਇੱਜ਼ਤ ਹੁੰਦੀ ਹਰੇਕ ਦੀ ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਹੈ ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪਦੇ ਲੱਗੀਆਂ ਹੁਣ ਕੋਬਰਾਉਣਾ ਨਹੀਂ ਕਿਸੇ ਗੱਲ ਤੋਂ ਆ ਹਮਾਰ ਸਾਡੇ ਵਿਕਾਸ ਤੇ ਚੱਲ ਰਹੇ ਨੇ ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ ਸਰ ਕੋਈ ਐਤਵਾਰ ਬੇਲਣ ਛੱਡਿਓ ਮੇਰੇ ਵਾਸਤੇ ਲਿਖ ਲੋ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ ਕੋਈ ਦਿੱਲੀ ਚ ਕਾਮਯਾਬ ਹੋਇਆ ਕੋਈ ਦਿੱਲੀ ਚ ਘਟ ਕਾਮਯਾਬ ਹੋਇਆ ਸਾਡੇ ਜ਼ਿਆਦਾ ਹੋ ਗਿਆ ਮੁਹੱਲਾ ਕਲੀਨਿਕ ਦਿੱਲੀ ਚ ਘੱਟ ਬਣੇ ਜਿੰਨੇ 4 ਸਾਲਾਂ ਚ ਬਣਾਏ ਅਸੀਂ ਸਾਲ ਚ ਬਣਾਤੇ ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ ਉਹ ਦਿੱਕਤਾਂ ਅਸੀਂ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਆਉਣ ਹੀ ਨਹੀਂ ਦੇਣੀਆਂ ਫੋ ਸਕੂਲ ਸਕੂਲਾਂ ਚ ਬੱਚਿਆਂ ਦਾ ਕੌਨਫੀਡੈਂਸ ਦੇਖੋ ਆ ਪਿੱਛੇ ਜੇ ਗਿਆ ਤੁਸੀਂ ਦੇਖੀ ਹੋਣੀ ਵੀਡੀਓ ਫਤੇਗੜ ਸਾਹਿਬ ਕੋਲੇ ਇੱਕ ਸਕੂਲ ਚ ਲੱਗਾ ਗਿਆ ਮੈਂ ਇਥੇ ਖੜ ਗਿਆ ਜਾਂਦੇ ਜਾਂਦੇ ਮੈਂ ਮੈਂ ਕਿਹਾ ਵੀ ਪੁੱਛਣ ਲੱਗ ਗਿਆ ਮੈਂ ਬੱਚਿਆਂ ਨੂੰ ਸਰ ਨੌਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ ਕੋਈ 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 ਬੱਚਾ ਸਰ ਕਹਿੰਦਾ ਮੈਂ ਜੱਜ ਬਣੂ ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂਗੀ ਇੱਕ ਕਹਿੰਦਾ ਮੈਂ ਡਾਕਟਰ ਬਣੂੰਗਾ ਇੱਕ ਕਹਿੰਦਾ ਮੈਂ ਆਈਐਸ ਬਣੂੰਗਾ ਇੱਕ ਕਹਿੰਦਾ ਆਈਐਸ ਬਣੂੰਗਾ एक बच्चा मिले सर ये भी सारा थी तो से जाना वह कहें पहला तो मैं रेडियोलिस्ट बन जूँगा डॉक्टर तो फिर मैं वोटा च खड़ा होऊँगा फिर मैं सीएम बनूंगा। मैं क्या बनेगा? मैं क्या बेटा हज तो अठवीं नौवीं च ही है पहला पढ़ेगा फिर लोगों की सेवा च लगेगा फिर इलेक्शन खड़ेगा फिर दो सीएम बनेगा कहें हाँ जी उन्हें चेद तो फिर मैं आ जाऊँगा जी क्या कॉन्फिडेंस है नहीं तो ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਾਂ ਦਾ ਖੇਡ ਮੰਨਦੇ ਸੀ ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਮਦਦ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ ਇਹ ਇਹ ਵਿਸ਼ਵਾਸ ਜਾਗਿਆ ਜੀ ਵਿਸ਼ਵਾਸ ਆ ਫਰਕ ਹੈ ਔਰ ਅਸੀਂ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਹਾਂ ਆਮ ਆਦਮੀ ਕਲੀਨਿਕ ਖੋਲ ਰਿਆ ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਦਾ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਇਹ ਆਮ ਆਦਮੀ ਕਲੀਨਿਕ ਖੁੱਲ ਹੀ ਜਾਂਦੇ ਨੇ ਪੈਸੇ ਬੰਦ ਕਰ ਦੋ ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫੇਰ ਪੈਸੇ ਦੇਵਾਂਗੇ ਉਸ ਤੋਂ ਬਾਅਦ ਕਿਸਾਨਾਂ ਨੂੰ ਪਏ ਨਿਕਲੇ ਕਹਿੰਦੇ ਯਾਰ ਖੇਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਐ। ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਐ ਮੰਡੀ ਨੂੰ ਜਾਂਦੀ ਐ ਸਿੱਧੀ। ਟਰੈਕਟਰ ਜਾਂਦੇ ਆ ਡਬਲ ਕੈਰਾਣੀਆਂ ਟਰਾਲੀਆਂ ਜਾਂਦੀਆਂ। ਇਹ ਤਾਂ ਬਹੁਤ ਖੁਸ਼ਹਾਲ ਹੋ ਗਏ। ਇੰਨੀ ਸੜਕਾਂ ਨਹੀਂ ਬਣ ਦੇਣੀਆਂ। ਆਰ ਡੀ ਐਫ ਦਾ ਪੈਸਾ ਰੋਕ ਲਓ। ਆਰ ਡੀ ਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ। ਮੰਡੀ ਬੋਰਡ ਦਾ ਪੈਸਾ ਹੈ। 5.5 ਹਜ਼ਾਰ ਕਰੋੜ ਰੋਕ ਲਿਆ। ਜੇ 5.5 ਹਜ਼ਾਰ ਕਰੋੜ ਦੇ ਦੇਣ ਨਾ ਅਨ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਪਰ ਪੈਸਾ ਰੋਕ ਲਿਆ ਕਹਿੰਦਰ ਨੇ ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ ਟ੍ਰੇਨਾਂ ਬੁੱਕ ਕਰ ਲਈਆਂ ਪੈਸੇ ਦੇ ਤੇ ਆ ਲੋ ਜੀ ਇੰਨੇ ਪੈਸੇ ਸਾਡੀਆਂ ਟ੍ਰੇਨਾਂ ਸਾਨੂੰ ਇੰਨੇ ਨਹੀਂ ਤਰੀਕ ਨੂੰ ਦੇ ਦੋ ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ ਤੇ ਇਹ ਤਾਂ ਗੁਰੂ ਦੇ ਅਸ਼ੀਰਵਾਦ ਪ੍ਰਾਪਤ ਹੈ ਲੋਕ ਨੇ ਇਹਨੂੰ ਮੱਥਾ ਬਿਨਾਂ ਟੇਕਣ ਦਿਓ ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ ਲਿਖ ਕੇ ਦਿੱਤਾ ਸਾਨੂੰ ਮੇਰੇ ਕੋਲੇ ਈਮੇਲ ਪਈ ਆ ਇਹਦੇ ਵਿੱਚ ਰੇਲਵੇ ਨੇ ਲਿਖ ਕੇ ਦਿੱਤਾ ਕਹਿੰਦੇ ਸਾਡੇ ਕੋਲੇ ਇੰਜ ਜੱਡੀ ਹੈਗੇ ਅਸੀਂ ਨਹੀਂ ਦਿੰਦੇ ਮੱਥਾ ਟੇਕ ਕੇ ਵੀ ਰੋਕਣਗੇ ਸਾਨੂੰ ਹੁਣ ਐਨੇ ਐਨੇ ਥੱਲੇ ਗਿਰ ਗਏ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵਾਸ ਚੱਲੇ ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਬੀਜੇਪੀ ਚ ਨੇ ਹੁਣ ਕਿ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮੰਚ ਉਹ ਵੀ ਪੰਜਾਬ ਘਟ ਦੇਣਗੇ राष्ट्रीय गीत पंजाब है और पंजाब सब तो पहले नंबर से आता है जन गन मन अधि ना एक जया है भारत भाग्य विधाता गुजरात मराठा पंजाब कर देंगे चो यूपी पा देंगे उसे हाँ यूपी सिंध गुजरात मराठा कर देंगे इन्हें की है एक बेली लिया रोज तो संविधान बदली जाते हैं कोई गल नहीं रोज ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ